ਇੱਕ ਬਾਬਾ ਜੀ ਬੈਠੇ ਨੇ, ਛਿਆਨਵੇਂ ਈਅਰ 올ਡ ਨੇ ਇਹ।
ਹੁਣ ਉਰੇ ਬੈਠੇ ਨੇ, ਅਗਲੀ ਵਾਰ ਕੰਧ ਤੇ। ਨਾਲੇ ਤੋਂ ਦੂਰ ਹੀ ਰਹਿ ਮਾੜਾ ਜਿਹਾ।
ਇਹਨਾਂ ਦਾ ਆਪਾਂ ਹਿਸਾਬ ਕਰਦੇ ਹਾਂ ਕਲੀਅਰ। ਲਓ ਜੀ, thank you. ਦੇਖੋ ਬਾਬੇ, ਆਹ ਸਵਾਦ ਹੈਗਾ ਪਰੌਂਠੇ ਦਾ, ਪ੍ਰਾਈਮ ਮੱਖਣ ਮੁੱਖਣ ਜਿਹਾ ਲਾ ਕੇ ਨਾ। ਹਾਂਜੀ ਸੱਜਣੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਕਰ ਦਿਆਂਗੇ ਮੈਰਿਜ ਪੈਲਸ ਚੋਂ, ਤੇ ਬਾਬੇ ਤੁਹਾਨੂੰ ਦਿਖਾਵਾਂਗੇ ਵੀ ਵਿਆਹ ਹੋਣ ਤੋਂ ਪਹਿਲਾਂ ਆਪਾਂ ਨੂੰ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਤੇ ਕੀ ਕੀ ਕਰਨਾ ਪੈਂਦਾ। ਬਾਬੇ ਆਪਣੇ ਪਹਿਲਾਂ ਬੁਲਾਇਆ ਗਿਆ ਬਾਈ ਸੀਵਰੇਜ ਵਾਲਾ, ਇਹ ਲੈ ਕੇ ਆਇਆ ਆਪਦਾ ਟੈਂਕ ਜਿਹਾ, ਤੇ ਜਿਹੜਾ ਆਪਣਾ ਸਾਰਾ ਸਮਾਨ ਆ ਸੀਣ ਦਾ ਹੁੰਦਾ ਹੁੰਦਾਗਾ ਸਾਰਾ ਡੱਗ ਡੁੱਗ ਜੇ, ਉਹ ਕਰਨਗੇ ਇਹਦੇ ਨਾਲ ਸਾਫ਼। ਤੇ ਆਇਓ ਤੁਹਾਨੂੰ ਲੈ ਕੇ ਚੱਲ ਦਿਆਂਗੇ ਬਾਹਰੇ, ਤੇ ਬਾਹਰੇ ਬਾਬੇ ਲੱਗੇ ਹੋਏ ਨੇ ਆਪਣੇ ਡੈਕੋਰੇਸ਼ਨ ਵਾਲੇ ਕੰਮ ਕਰਨ। ਕੀ ਹਾਲ ਆ ਉਸਤਾਦ ਜੀ, ਠੀਕ ਹੋ ਜੀ?
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਤੇ ਆਹ ਦੇਖੋ ਨਾ ਬਈ, ਆਹ ਕਰਦੇ ਨੇ ਬਾਈ ਆਪਣੇ ਸਾਰੇ ਫੁੱਲਾਂ ਦੀ ਡੈਕੋਰੇਸ਼ਨ। ਪਹਿਲਾਂ ਹਨਾ ਐਵੇਂ ਬਣਾਉਂਦੇ ਆਗੇ ਫੁੱਲ ਜੇ, ਤੇ ਇਦਾਂ ਪਹਿਲਾਂ ਤਾਂ ਮਤਲਬ ਆਹ ਤਾਂ ਪਏ ਨੇ ਸਾਰੇ ਖੁੱਲੇ ਫੁੱਲ, ਤੇ ਫਿਰ ਆਹ ਲੈ ਲਾ ਕੇ ਐਸ ਆਰ ਜਾਂ ਐਸ ਆਰ ਹੀ ਕਹਿੰਦੇ ਨੇ ਜੀ ਇਹਨੂੰ?
ਹਾਂਜੀ ਹਾਂਜੀ, ਸਰ।
ਤੇ ਫਿਰ ਇਦਾਂ ਨੂੰ ਪੇਸਟ ਕਰਦੇ ਹੈਗੇ। ਤੇ ਪਹਿਲਾਂ ਬਾਬੇ ਹੁਣ ਸਾਰੀ ਦੇਖੋ ਆਹ ਤਿਆਰੀ ਕਰਨੀ ਪੈਂਦੀ ਆ, ਤੇ ਐਵੇਂ ਗੁਲਦਸਤੇ ਭਰਨੇ ਨੇ ਜਿਵੇਂ ਉਹ ਭਰਿਆ ਹੋਇਆ ਹੈਗਾ, ਤੇ ਇਦੋਂ ਤਾਂ ਵਧੀਆ ਹੈਵੀ ਭਰਨਗੇ ਥੋੜੇ ਜੇ। ਤੇ ਆਹ ਵੀ ਮਤਲਬ ਜਿਹੜੇ ਆਹ ਟੱਬ ਜਿਹੇ ਨੇ ਇਹ ਵੀ ਤਿਆਰ ਕਰਨੇ ਆ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਆ ਅੰਦਰ ਵੀ ਕੀ ਕੀ ਕੰਮ ਕਰਦੇ ਆ ਉਹ। ਕਿਆ ਮੁੰਡਿਆ, ਆਹ ਹੈਗਾ ਬਾਬਾ ਸਾਡਾ ਅੱਜ ਕੈਸ਼ੀਅਰ ਸਾਹਿਬ। ਹਾਂਜੀ ਕੈਸ਼ੀਅਰ ਸਾਹਿਬ।
ਠੀਕ ਹੈ, ਕੈਸ਼ ਤੇ ਦਿਖਾ ਦਿਓ।
ਓਹ ਵਾਹ ਜੀ ਵਾਹ। ਆਹ ਦੇਖੋ ਸੱਜਣੋ, ਜਿਹੜੇ ਮਤਲਬ ਆਪਣੇ ਮਾਲੀ ਲੱਗੇ ਹੋਏ ਨੇ ਬੂਟੇ ਦੀ ਕਟਿੰਗ ਕਰਦੇ ਆ, ਤੇ ਪਿੱਛੇ ਮਾਤਾ ਜੀ ਇਦਾਂ ਮਤਲਬ ਸਾਫ ਸਫਾਈ ਕਰਦੇ ਆਉਂਦੇ ਆ। ਆ ਰੇਹੜੀ 'ਚ ਪਾਈ ਜਾਂਦੇ ਨੇ ਸਾਰਾ ਸਮਾਨ। ਤੇ ਆਹ ਦੇਖੋ ਇਦਾਂ ਮਤਲਬ ਪੂਰਾ ਐਨ ਇੱਕ ਨੰਬਰ ਕੰਮ ਹੋ ਰਿਹਾ ਹੈਗਾ। ਤੇ ਆਜੋ ਆਪਾਂ ਤੁਹਾਨੂੰ ਮਿਲਾਉਣੇ ਹੈਗੇ ਮਾਲੀਆਂ ਨੂੰ, ਚਲੋ। ਆਹ ਦੇਖੋ ਸੱਜਣੋ, ਆਪਣੇ ਲੱਗੇ ਹੋਏ ਨੇ ਇੱਧਰ ਮਾਲੀ ਜੀ ਕਰਨ ਕੰਮ। ਬਾਬਾ ਜੀ ਕੀ ਹਾਲ ਆ ਜੀ, ਠੀਕ ਹੋ ਜੀ? ਓਕੇ, ਚੜ੍ਹਦੀ ਕਲਾ ਜੀ ਰੱਖੇ ਜੀ ਪ੍ਰਮਾਤਮਾ। ਇੱਧਰ ਆਇਆ ਹੈ ਬਾਈ ਆਪਣਾ ਜਿਹੜਾ ਆ ਤਾਂ ਹੈਗਾ ਬਾਈ ਆਪਣਾ ਸੀਵਰੇਜ ਵਾਲਾ, ਤੇ ਆਹ ਹੈਗਾ ਬਾਈ ਆਪਣਾ ਪਾਈਪ ਸਾਫ਼ ਕਰਨ ਵਾਲਾ। ਆਹ ਦੇਖੋ ਕਿੰਨਾ ਸਮਾਨ ਨਿਕਲਿਆ ਇਹਦੇ ਵਿੱਚੋਂ। ਹਲਵਾਈ ਕੀ ਕਰਦੇ ਆ ਬਾਬੇ, ਮਤਲਬ ਜਿਹੜਾ ਸਮਾਨ ਬਚ ਜਾਂਦਾ ਉਹ ਪਾਈਪਾਂ ਦੇ ਵਿੱਚ ਐਂ ਧੱਕ ਦਿੰਦੇ ਆ, ਫਿਰ ਐਂ- ਐਵੇਂ ਗੰਦ ਰਹਿ ਜਾਂਦਾ ਹੈਗਾ। ਹਾਂਜੀ ਸੱਜਣੋ ਬਾਬੇ, ਅੱਜ ਅਸੀਂ ਜਾਵਾਂਗੇ ਆਹ ਗੱਡੀ ਤੇ, ਇਹਦਾ ਨਾਮ ਹੈਗਾ ਬਲੈਰੋ ਮਿਕਸ ਟਰੱਕ। ਤੇ ਹਨਾ ਬਾਬੇ, ਇੱਥੇ ਜਾਵਾਂਗੇ ਆਪਾਂ ਸਾਰਾ ਸਮਾਨ ਲੈਣ, ਤੇ ਲੈ ਕੇ ਆਉਣਾ ਪਨੀਰ, ਲੈ ਕੇ ਆਉਣਾ ਕੋਲਡ ਡਰਿੰਕ, ਤੇ ਹੋਰ ਆਪਣਾ ਸਾਰਾ ਡਿਸਪੋਜ਼ਲ ਦਾ ਸਮਾਨ ਲੈ ਕੇ ਆਉਣਾ, ਤੇ ਰੋਲ ਵਗੈਰਾ ਸਾਰਾ ਲੈ ਕੇ ਆਉਣਾ। ਆਹ ਗੱਡੀ ਆ ਟੋਟਲੀ ਖਾਲੀ, ਤੇ ਫਿਰ ਚੱਲੀਏ ਮੁੰਡਿਆ।
ਚਾਲੇ ਤੋਂ ਦੂਰ ਹੀ ਰਹਿ ਮਾੜਾ ਜਿਹਾ।
ਬਾਬਾ ਕਿਸੇ ਤੁਹਾਨੂੰ ਗੱਲ ਹੋਰ ਵੀ ਹੁਣ। ਆਹ ਦੇਖੋ ਬਾਬਾ, ਕੰਧ ਜਮਾ ਡਿੱਗਣ ਵਾਲੀ ਹੋਈ ਹੋ ਰਹੀ ਆ। ਫਰਕ ਗੈਪ ਦੇਖੋ ਕਿੰਨਾ ਕੰਧ 'ਚ। ਉਹ ਨਹੀਂ ਨਹੀਂ, ਡਿੱਗ ਪੂ ਡਿੱਗ ਪੂ ਡਿੱਗ ਪੂ। ਦੇਖੋ ਬਾਬਾ ਕੰਧ 'ਚ ਗੈਪ ਕਿੰਨਾ ਗਾ, ਕਿੰਨਾ ਫਰਕ ਹੈਗਾ। ਤੇ ਆਜੋ ਲਿਓ ਬਈ ਹਨਾ।
ਤੁਸੀਂ ਆਹ ਦੱਸੋ ਯਾਰ, ਕਿੱਧਰ ਦੀ ਲਵਾਉਣਾ ਬਾਈ ਬਣ ਕੇ, ਮੈਨੂੰ ਵੀ ਲੇਟ ਕਰਾਈ ਜਾਂਦਾ, ਮੈਂ ਵੀ ਲਾਉਂਗਾ ਕੰਮ।
ਲੇ- ਲੇਟ ਹੋਈ ਜਾਂਦਾ ਬਾਈ।
ਹੋਰ ਅੱਧਾ ਘੰਟਾ ਦਾ ਹੋ
ਹਾਂਜੀ ਸੱਜਣੋ, ਹੁਣ ਚੱਲਦੇ ਆਂਗੇ ਸਾਰਾ ਸਮਾਨ ਲੈਣ ਆਪਣੇ ਆਹਾ ਯੋਂਗੇ ਦੇ ਉੱਪਰ। ਚੱਲੀਏ ਹਰਮਨ ਫਿਰ? ਚਲੋ।
ਬਣੇ ਰਹੋ ਬਾਬੇ ਵੀਡੀਓ ਦੇ ਵਿੱਚ। ਜਦੋਂ ਟਾਈਮ ਹੋਇਆ ਪਿਆ ਸਹੀ ਸਾਢੇ ਬਾਰਾਂ ਦਾ, ਬਾਰਾਂ ਵੱਜ ਕੇ ਤੇਈ ਮਿੰਟ ਹੋ ਗਏ ਤੇ ਭੁੱਖ ਬਹੁਤ ਲੱਗੀ ਪਈ ਸੀ। ਚੋਬਰ ਕਹਿੰਦੇ ਵੀ ਇੱਕ ਪਰੌਂਠਾ ਖਾ ਕੇ ਚੱਲ ਜਾਂਦੀ ਬੁੜਾ ਵਿੱਚ, ਤੇ ਬਾਬੇ ਉਹ ਚੱਲਦੇ ਆ, ਖਾਂਦੇ ਆ, ਫਿਰ ਕਰਦੇ ਆ ਗੱਲਬਾਤ ਅੱਗੇ। ਦੇਖੋ ਬਾਬੇ, ਆਹ ਸਵਾਦ ਹੈਗਾ ਪਰੌਂਠੇ ਦਾ, ਪ੍ਰਾਈਮ ਮੱਖਣ ਮੁੱਖਣ ਜਿਹਾ ਲਾ ਕੇ ਨਾ ਆਨੰਦ ਹੀ ਬੰਨਿਆ ਜਾਂਦਾ ਹੈਗਾ। ਬਾਕੀ ਨਾਲ ਆਹ ਹੋਵੇ ਸਿਰਕੇ ਵਾਲਾ ਪਿਆਜ਼ ਤੇ ਬਾਕੀ ਨਾਲ ਮਿਰਚ ਹੋਵੇ ਤੇ ਨਾਲ ਆਹ ਅਚਾਰ ਹੋਵੇ ਨਿੰਬੂ ਦਾ ਮਿੱਠਾ, ਸਾਰਾ ਗੱਲਬਾਤ ਹੋਈ ਪਈ ਬਾਬੇ।
ਨਾਲ ਮਿਰਚ ਹੋਵੇ।
ਹਾਂਜੀ ਬਾਬੇ, ਆਪਾਂ ਨੇ ਆਪਣਾ ਘੋੜਾ ਲੈਂਦਾ ਇੱਕ ਵਾਰੀ ਡੀ ਮਾਰਟ ਤੇ ਇੱਥੇ ਪੁੱਛਦੇ ਰੇਟ ਰੂਟ ਕੀ ਦਿੰਦੇ ਹੈਗੇ ਤੇ ਕਰਦੇ ਗੱਲਬਾਤ ਅੱਗੇ ਜਾ ਕੇ। ਤੇ ਗੱਡੀ ਲਾ ਲਈ ਸੱਜਣ ਥੋੜੀ ਅੱਗੇ। ਉਹ ਹੋਊ ਤਾਂ ਮਤਲਬ ਸਸਤਾ, ਪਰ ਇਹ ਹਨਾ ਬਾਬੇ ਥੋੜਾ ਸਮਾਨ ਘੱਟ ਦਿੰਦੇ ਨੇ।
ਇਹਨਾਂ ਕੋਲ ਸਟਾਕ ਪੂਰਾ ਨਹੀਂ ਹੁੰਦਾ।
ਹਾਂ, ਦੇਖਦੇ ਚੱਲ।
ਬਾਕੀ ਦੇਖ ਰਹੇ।
ਹਾਂਜੀ ਬਾਬੇ, ਤੇ ਹੁਣ ਆਪਾਂ ਆ ਗਏ ਡੰਪ ਦੇ ਵਿੱਚ ਤੇ ਹੁਣ ਚੱਕਦੇ ਹਾਂ ਸਾਰੀਆਂ ਬੋਤਲਾਂ। ਕਿਉਂ ਮੁੰਡੇ, ਓਕੇ ਕੰਮ?
ਓਕੇ ਆ।
ਤੇ ਚੱਕਦੇ ਆ ਬਾਬੇ ਆਪਣੇ ਹੱਥ ਚੱਕਣੇ ਸੋਲਾਂ ਪੇਟੀਆਂ ਤੇ ਕਰਦੇ ਆ ਗੱਲਬਾਤ ਚੱਕ ਕੇ। ਹਾਂਜੀ ਬਾਬੇ, ਆਪਣੇ ਠੰਡਾ ਤੇ ਪਾਣੀ ਤੇ ਖਾਰਾ ਤੇ ਕੋਲਡ ਡਰਿੰਕ ਬਾਬੇ ਸਾਰਾ ਕੁਛ ਲਿਆ ਚੱਕ, ਤੇ ਹੁਣ ਬਾਬੇ ਆਪਾਂ ਆਇਆਂਗੇ ਇਹਨਾਂ ਲੋ ਬਾਈਆਂ ਲਵੋਂ ਮਠਿਆਈ ਲੈਣ, ਤੇ ਬਾਬੇ ਉਹ ਕਰਦੇ ਆ ਗੱਲਬਾਤ ਮਠਿਆਈ ਮਠੂਈ ਲੈਣ ਤੋਂ ਬਾਅਦ। ਹਾਂਜੀ ਸੱਜਣੋ, ਦੇਖੋ ਆਪਾਂ ਸਾਰਾ ਸਮਾਨ ਪੈਲਸ ਦਾ ਇੱਥੋਂ ਹੀ ਲੈ ਕੇ ਜਾਂਦੇ ਆਂਗੇ। ਬਾਕੀ ਆ ਸਾਰਾ ਨਮਕੀਨ ਪਿਆ। ਇੱਕ ਬਾਬਾ ਜੀ ਬੈਠੇ ਨੇ, ਛਿਆਨਵੇਂ ਈਅਰ ਓਲਡ ਨੇ ਇਹ।
ਹੁਣ ਉਰੇ ਬੈਠੇ ਨੇ, ਅਗਲੀ ਵਾਰ ਕੰਧ ਤੇ।
ਉਹ ਬਾਈ ਕਹਿੰਦਾ ਸੀਗਾ ਵੀ ਆਪਣਾ YouTube channel follow ਕਰ ਲਿਓ ਤਾਂ ਸਬਸਕ੍ਰਾਈਬ ਕਰ ਦੇ। ਪਾਸਵਰਡ ਪਤਾ ਹੈਗਾ
ਇਹਨਾਂ ਦੇ ਤਾਂ ਇਹੋ ਜਿਹੇ ਹੀ ਹੁੰਦੇ ਨੇ।
ਇਹਨਾਂ ਦੇ? ਪਾਸਵਰਡ ਹੈ ਜੀ ਪਤਾ ਉਹ ਤੈਨੂੰ ਹੈ। ਹਾਂਜੀ ਬਾਈ, ਕਿੰਨੇ ਰੁਪਏ ਹੋ ਗਏ?
ਪਚੱਤਰ ਹਜ਼ਾਰ ਹੋ ਗਏ।
ਹਾਂਜੀ ਸੱਜਣੋ, ਬਾਈ ਪਚੱਤਰ ਹਜ਼ਾਰ ਹੋ ਗਿਆ ਬਾਈਆਂ ਦਾ ਤੇ ਇਹਨਾਂ ਦਾ ਆਪਾਂ ਹਿਸਾਬ ਕਰਦੇ ਹਾਂ ਕਲੀਅਰ। ਲਓ ਜੀ, thank you ਜੀ। ਯੈਸ, ਚਲੋ ਜੀ ਬਾਬੇ, ਆਪਣੇ ਲਈ ਬਰਫੀ ਵੀ ਲੈ ਤੇ ਮਠਿਆਈ ਮਠੂਈ ਸਾਰਾ ਕੁਝ ਕੰਮ ਕਰ ਲਿਆ ਓਕੇ। ਤੇ ਹੁਣ ਬਾਬੇ ਚੱਲਦੇ ਆਂਗੇ ਡਿਸਪੋਜ਼ਲ ਵਾਲਾ ਸਮਾਨ। ਉਰੇ ਬੈਠੇ ਕੀ ਕਰਦਾ ਲੱਗੇ ਸਾਹਿਬ?
ਲੱਗ ਗਿਆ ਜੀ।
ਕਿੰਨੇ ਹੋ ਗਏ ਜੀ?
ਪੰਤਾਲੀ ਹਜ਼ਾਰ ਰੁਪਏ।
ਦੇਖ ਕੇ ਕਰ ਲਓ ਜੀ।
ਦੇਖ ਕੇ ਲਗਾਤਾ ਜੀ।
ਓਕੇ ਜੀ, thank you ਜੀ। ਯੈਸ ਬਾਬੇ, ਹੁਣ ਆਪਣੇ ਬਾਬੇ ਡਿਸਪੋਜ਼ਲ ਦਾ ਸਮਾਨ ਵੀ ਲਿਆ ਤੇ ਹੁਣ ਚੱਲਦੇ ਆਂਗੇ ਆਪਾਂ ਪੇਸਟੀ ਲੈਣ। ਚਲੋ। ਹਾਂਜੀ ਬਾਬੇ, ਹੁਣ ਆਪਣੇ ਆਪਣਾ ਸਾਰਾ ਸਮਾਨ, ਆਪਣਾ ਰੋਲ ਵਗੈਰਾ, ਨੈਪਕਿਨ ਵਗੈਰਾ, ਗਲਾਸ ਗਲੂ ਸਾਰੇ ਲੈ ਲੱਦ ਤੇ ਹੁਣ ਚੱਲਦੇ ਆਂਗੇ ਆਪਾਂ ਪੇਸਟੀ ਲੈਣ। ਓਕੇ ਬ్రో, ਬਾਏ ਬਾਏ। ਤੇ ਚੱਲਦੇ ਹਾਂ ਹੁਣ ਬਾਬੇ ਅੱਗੇ। ਹਾਂਜੀ ਬਾਬੇ, ਤੇ ਹੁਣ ਆਪਾਂ ਆ ਗਏ ਬਾਬੇ ਪੂਜਾ ਬੇਕਰੀ ਹਾਊਸ ਤੇ ਆਪਾਂ ਇੱਥੋਂ ਲੈਣੇ ਨੇ ਬਾਬੇ ਪੈਟੀਆਂ ਹਨਾ। ਆਪਾਂ ਲਵਾਂਗੇ ਛੇ ਸੌ ਪੀਸ ਪੈਟੀ ਦਾ ਪੂਰੀ ਆਪਾਂ ਬੈਸਟ ਕੁਆਲਿਟੀ ਪੈਟੀ ਲੈਤੀ ਹੈ। ਤੁਹਾਨੂੰ ਮੈਂ ਦਿਖਾਉਣਾ ਆਪਾਂ ਕਿਹੜੀ ਪੈਟੀ ਲੈਤੀ ਹੈਗੀ। ਆਓ ਚੱਲਦੇ ਹਾਂ। ਆਪਾਂ ਨੇ ਇਹਦੇ ਵਿੱਚੋਂ ਬਈ ਆਪਣੇ ਆਹ ਪੈਟੀ ਲੈਤੀ ਆ, ਆਹ ਇੱਕ ਤਾਂ ਇਹ- ਇਹਦੇ ਨਾਲ ਦੀ ਲੈਤੀ, ਇੱਕ ਆਪਾਂ ਲੈਤੀ ਇਹਦੇ ਨਾਲ ਦੀ ਵਾਈਟ ਵਾਲੀ, ਤੇ ਦੋਨੇ ਜਮਾ ਸੇਮ ਪ੍ਰਾਈਸ ਆ ਪਰ ਇਹਨਾਂ ਦਾ, ਪਰ ਆਹ ਥੋੜੀ ਮਹਿੰਗੀ ਆ, ਚਾਰ ਰੁਪਏ ਮਹਿੰਗੀ ਆ ਇਹ। ਇਹ ਤਾਂ ਆਈ ਹੈਗੀ ਹਨਾ ਬਾਰਾਂ ਰੁਪਏ ਦੀ, ਆਹ ਆਈ ਹੈਗੀ ਸੋਲਾਂ ਰੁਪਏ ਦੀ। ਆਹ ਜ਼ਿਆਦਾ ਵਧੀਆ ਤੇ ਆਪਾਂ ਆਹ ਲੈਤੀ ਆ। ਹਾਂਜੀ ਬਾਬੇ, ਉੱਤੇ ਆਪਾਂ ਪੇਸਟੀ ਵੀ ਲਈਆਂ ਲੈ ਤੇ ਆਪਾਂ ਲੈਤੇ ਨੇ ਆਹ ਦੁਕਾਨ ਤੋਂ। ਤੇ ਹੁਣ ਬਾਬੇ ਆਪਾਂ ਚੱਲਦੇ ਆਂਗੇ ਘਰੇ, ਤੇ ਜੀ ਕਰਿਆ ਹਨਾ ਤਾਂ ਫਿਰ ਆਪਾਂ ਪਨੀਰ ਪਨੂਰ ਲੈਣ ਚੱਲਾਂਗੇ, ਤੇ ਨਹੀਂ ਬਲੌਗ ਦੇ ਵਿੱਚ ਇੰਨੀ ਸੀ, ਤੇ ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ। Bye bye.